ਐਦੂੰ ਮਾੜਾ ਸੀਐਮ ਪੰਜਾਬ ਦੇ ਵਿੱਚ ਕਦੇ ਨਾ ਆਇਆ ਤੇ ਨਾ ਆਵੇਗਾ। ਤੁਸੀਂ ਵੇਖੋ, ਪਾਣੀ ਡੂੰਘਾ ਹੋ ਰਿਹਾ ਤਾਂ ਕਹਿੰਦੇ ਕਿਸਾਨ ਕਰ ਰਿਹਾ, ਫੈਕਟਰੀਆਂ ਨਹੀਂ ਦਿਸਦੀਆਂ। 1 ਕਿਲੋ ਕਾਗਜ਼ ਤਿਆਰ ਕਰਨ ਲਈ 2 ਕੁਇੰਟਲ ਪਾਣੀ ਲੱਗਦਾ। 1 ਕੁਇੰਟਲ ਸਰੀਆ ਤਿਆਰ ਕਰਨ ਵਾਸਤੇ 2000 ਦੂਜਾ ਕਿਲੋ ਪਾਣੀ ਲੱਗਦਾ।
ਉਹ ਕਹਿੰਦੇ ਝੋਨਾ ਨਾ ਲਾਓ, 17,500 ਮੁਆਵਜ਼ਾ ਦੇਵਾਂ।
ਪਿਛਲਾ ਤਾਂ ਦੇ ਦਿਓ ਜੀ ਜਿਹੜਾ ਬਿਜਾਈ ਵਾਲਾ ਸੀ। ਅਮਿਤ ਸ਼ਾਹ ਨੇ ਤੇ ਮੋਦੀ ਨੇ ਸ਼ੋਸ਼ਾ ਛੱਡਿਆ ਸੀ ਨਾ ਵੀ 15 ਲੱਖ ਹਰ ਆਦਮੀ ਦੇ ਖਾਤੇ ਚ ਆਊਗਾ, ਇਹ ਉਹ ਸ਼ੋਸ਼ੇ ਹੈ ਇਹਨਾਂ ਕੋਲੇ ਵੀ। ਸਰਕਾਰ ਦਾ ਤਾਂ ਧਿਆਨ ਹੀ ਹੈ ਨਹੀਂ ਇਸ ਪਾਸੇ। ਸਰਕਾਰ ਦਾ ਤਾਂ ਧਿਆਨ ਆ ਜਾਂ ਤਾਂ ਹਰਿਆਣੇ ਨੂੰ ਤੁਰੇ ਫਿਰਨਾ ਜਾਂ ਗੁਜਰਾਤ ਨੂੰ ਤੁਰੇ ਫਿਰਨਾ ਜਾਂ ਹਿਮਾਚਲ ਨੂੰ ਤੁਰੇ ਫਿਰਨਾ। ਪੰਜਾਬ ਦੇ ਕਿਸਾਨਾਂ ਦੀ ਤਾਂ ਇੱਕ ਦਿਨ ਵੀ ਬਾਂਹ ਨਹੀਂ ਫੜੀ ਸਰਕਾਰ ਨੇ। ਟੇਲਾਂ ਤੱਕ ਪਾਣੀ ਪਹੁੰਚਾਉਣ ਵਾਲਿਆ, ਸਾਨੂੰ ਆ ਕੇ ਖਾਲਾ ਦਿਖਾ ਦੇ ਵੀ ਆ ਤੁਹਾਡੇ ਵਾਹਣ ਵਿੱਚ ਦੀ ਖਾਲਾ ਆ ਰਿਹਾ ਪੱਕਾ, ਖਾਲਾ ਹੀ ਹੈ ਨਹੀਂ।
ਉਹ ਤਾਂ ਕਹਿੰਦਾ 70 75 ਸਾਲ 'ਚ ਉਹ ਕੰਮ ਕੀਤੇ ਜਿਹੜੇ ਪਹਿਲਾਂ ਨਹੀਂ ਹੋਏਗੇ, ਅਸੀਂ ਕਰਤੇ।
ਬਾਈ ਜੀ, 70 75 ਸਾਲ ਚ ਬਾਈ ਆ ਕੁਛ ਹੋਇਆ ਹੀ ਨਹੀਂ। ਚੇਅਰਮੈਨ ਸਾਹਿਬ ਦੀ ਇਹ ਸਟੇਟਮੈਂਟ ਸੀ ਕਿ ਮੈਂ ਕਰੋੜਾਂ ਰੁਪਈਆਂ ਦੀ ਜਿਹੜੀ ਲਾਈਟ ਆ ਉਹ ਸ਼ਾਮ ਨੂੰ ਵੇਚਦਾ ਦੂਜੀਆਂ ਸਟੇਟਾਂ ਨੂੰ, ਜਦ ਕਿ ਪੰਜਾਬ ਦੇ ਕਿਸਾਨਾਂ ਨੂੰ ਲਾਈਟ ਮਿਲ ਨਹੀਂ ਰਹੀਗੀ। ਹਰ ਇੱਕ ਕਿਸਾਨ ਦਾ ਜਿਹੜਾ ਝੋਨਾ ਉਹ ਸੁੱਕਿਆ ਪਿਆ।
ਦੋਸਤੋ, ਤੁਸੀਂ ਜੁੜੇ ਹੋਏ ਹੋ duniya channel ਦੇ ਨਾਲ। ਅੱਜ ਅਸੀਂ ਪਿੰਡ ਸਮਾਲਸਰ ਆ, ਜਿੱਥੇ ਕਿਸਾਨਾਂ ਵੱਲੋਂ ਰੋਸ ਵਜੋਂ ਅੱਜ ਸੜਕ ਜਾਮ ਕੀਤੀ ਗਈ ਆ। ਸਾਡੇ ਨਾਲ ਸਮਾਲਸਰ ਤੋਂ ਕੁਝ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਅੱਜ ਸੜਕ ਜਾਮ ਕੀਤੀ ਹੋਈ ਆ, ਹਨਾ? ਮਤਲਬ ਝੋਨੇ ਦਾ ਟਾਈਮ ਆ, ਸੀਜ਼ਨ ਦਾ ਟਾਈਮ ਆ, ਹੋਣਾ ਤਾਂ ਤੁਹਾਨੂੰ ਮਤਲਬ ਖੇਤਾਂ 'ਚ ਚਾਹੀਦਾ ਸੀਗਾ, ਹਨਾ? ਤੇ ਖੜੇ ਤੁਸੀਂ ਮਤਲਬ ਅੱਜ ਰੋਡ ਜਾਮ ਕੀਤਾ ਹੋਇਆ, ਕੀ ਮਨੋਰਥ ਕੀ ਸੀਗਾ?
ਮਨੋਰਥ ਹੈ ਜੀ ਬਾਈ ਜੀ, ਜਿਹੜਾ ਸਾਡਾ ਝੋਨੇ ਆ, ਮਤਲਬ ਰੇਹਾਂ ਸਾਡਾ ਐਂਡ ਵਾਲਾ ਰੇਹਾਂ ਦਾ ਕੰਮ ਆ, ਜਿਹੜੀ ਲਾਈਟ ਆ ਇਹ ਨਾ ਮਾਤਰ ਹੀ ਆ ਰਹੀ ਆ। 10 ਮਿੰਟ ਆ ਗਈ, 10-15 ਮਿੰਟ ਦਾ ਕੱਟ ਲੱਗ ਗਿਆ, ਆ ਗਈ ਵੀ ਉਹ ਅੱਕੇ ਹੋਏ, ਮਤਲਬ ਅਸੀਂ ਇਹ ਸੜਕ ਤੇ ਆਏ ਆ ਜੀ ਅੱਜ ਅਸੀਂ।
ਅੱਛਾ, ਕਿੰਨਾ ਟਾਈਮ ਰਿਹਾ ਬਈ?
ਤਕਰੀਬਨ ਇਹ 4 ਤੋਂ 5 ਘੰਟੇ ਜਿਹੜਾ ਰੋਡ ਜਾਮ ਰਿਹਾ ਜੀ।
ਲਾਈਟ ਕਿੰਨਾ ਟਾਈਮ, ਮਤਲਬ ਕਿੰਨੇ ਦਿਨ ਹੋ ਗਏ ਆ ਮਤਲਬ ਲਗਾਤਾਰ?
ਇਹ ਲਾਈਟ ਦਾ ਤਕਰੀਬਨ 15 ਦਿਨ ਹੀ ਹੋ ਗਏ ਆ ਜੀ, ਜਿਹੜੇ ਮਤਲਬ ਅਸੀਂ ਖੱਜਲ ਹੋ ਰਹੇ ਹਾਂ ਕਿਸਾਨ ਸਾਰੇ।
ਖੱਜਲ ਹੋ ਰਹੇ।
ਬਿਲਕੁਲ ਜੀ।
ਕੀ ਹਾਲਤ ਕੀ ਆ?
ਹਾਲਤ ਜੀ ਨਿਕੰਮੀਆਂ ਸਰਕਾਰਾਂ, ਤੁਹਾਨੂੰ ਪਤਾ ਵੀ ਇਹ ਲਾਰੇ ਲਾਉਂਦੀਆਂ ਸਾਨੂੰ, ਤੇ ਆਹ ਹਾਲਤ ਤੁਹਾਡੇ ਸਾਹਮਣੇ ਆ, ਕੋਈ ਅਧਿਕਾਰੀ ਨਹੀਂ ਆਇਆ। ਆ ਮਤਲਬ ਐਸਡੀਓ ਸਾਹਿਬ ਆਏ ਆ ਬਿਜਲੀ ਮਹਿਕਮਾ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਹੁਣ ਨਿਰਵਿਘਨ ਤੁਹਾਨੂੰ 8 ਘੰਟੇ ਅਸੀਂ ਲਾਈਟ ਦੇਵਾਂਗੇ।
8 ਘੰਟੇ ਦੇਵਾਂਗੇ ਲਗਾਤਾਰ?
ਬਿਲਕੁਲ ਜੀ, ਬਿਲਕੁਲ ਜੀ।
ਹਾਂ।
ਬਹੁਤ ਮਾੜੀਆਂ ਸਰਕਾਰਾਂ ਜੀ, ਜਿਹੜੀਆਂ ਕਿਸਾਨਾਂ ਨੂੰ ਲਾਰੇ ਕੁਛ ਹੋਰ ਲਾਉਂਦੀਆਂ ਤੇ ਕਰਦੀਆਂ ਕੁਛ ਹੋਰ ਆ। ਕੱਲ ਮੈਂ ਸੀਐਮ ਸਾਹਿਬ ਦਾ ਲਾਈਵ ਸੁਣ ਰਿਹਾ ਸੀਗਾ, ਉਹਨਾਂ ਨੇ ਪੰਜਾਬ ਬੋਰਡ ਦੇ ਚੇਅਰਮੈਨ ਨੂੰ ਫੋਨ ਲਾਇਆ ਲਾਈਵ ਹੋ ਕੇ ਔਰ ਸਪੀਕਰ ਛੱਡ ਕੇ। ਉਹ ਚੇਅਰਮੈਨ ਸਾਹਿਬ ਦੀ ਇਹ ਸਟੇਟਮੈਂਟ ਸੀ ਕਿ ਮੈਂ ਕਰੋੜਾਂ ਰੁਪਈਆਂ ਦੀ ਜਿਹੜੀ ਲਾਈਟ ਆ ਉਹ ਸ਼ਾਮ ਨੂੰ ਵੇਚਦਾ ਦੂਜੀਆਂ ਸਟੇਟਾਂ ਨੂੰ, ਜਦ ਕਿ ਪੰਜਾਬ ਦੇ ਕਿਸਾਨਾਂ ਨੂੰ ਲਾਈਟ ਮਿਲ ਨਹੀਂ ਰਹੀਗੀ। ਹਰ ਇੱਕ ਕਿਸਾਨ ਦਾ ਜਿਹੜਾ ਝੋਨਾ ਉਹ ਸੁੱਕਿਆ ਪਿਆ। ਐਦੂੰ ਮਾੜਾ ਸੀਐਮ ਪੰਜਾਬ ਦੇ ਵਿੱਚ ਕਦੇ ਨਾ ਆਇਆ ਤੇ ਨਾ ਆਵੇਗਾ, ਜਿਹੜਾ ਪੰਜਾਬ ਦਾ ਨੁਕਸਾਨ ਕਰ ਰਿਹਾ ਤੇ ਬਾਹਰਲੀਆਂ ਸਟੇਟਾਂ ਨੂੰ ਲਾਈਟ ਵੇਚ ਰਿਹਾ। ਠੀਕ ਹੈ ਜੀ। ਪਹਿਲਾਂ ਪੰਜਾਬ ਦੇ ਜਿਹੜੇ ਕਿਸਾਨ ਆ, ਜਿਹੜੀ ਫਸਲ ਇੱਥੋਂ ਪੈਦਾ ਹੁੰਦੀ ਹੈ, ਜਿਹੜੀ ਦੂਜੀਆਂ ਸਟੇਟਾਂ ਦੇ ਲੋਕਾਂ ਨੇ ਖਾਣੀ ਆ, ਉਹ ਉਹ ਤਾਂ ਪੈਦਾ ਨਹੀਂ ਹੋਣ ਦੇ ਰਿਹਾਗਾ, ਤੇ ਦੂਜੀਆਂ ਸਟੇਟਾਂ ਨੂੰ ਲਾਈਟ ਵੇਚ ਕੇ ਅਸੀਂ ਕਰਨੀ ਕੀ ਹੈ? ਸਾਡਾ ਫਰਜ਼ ਬਣਦਾ ਪਹਿਲਾਂ ਅਸੀਂ ਆਪਦੀ ਸਟੇਟ ਦੇ ਲੋਕਾਂ ਦਾ ਜਿਹੜਾ ਚੀਜ਼ ਆ ਉਹ ਪੂਰੀ ਕਰੀਏ, ਜੇ ਬਚਦੀ ਆ ਤਾਂ ਕਿਸੇ ਪਾਸੇ ਵੀ ਵੇਚ ਸਕਦੇ ਆ। ਪਰ ਉਹ ਸਾਡੀ ਤਾਂ ਲਾਈਟ ਖੋਈ ਜਾ ਰਹੀ ਆ, 4 ਘੰਟੇ ਲਾਈਟ ਆ ਰਹੀ ਆ।
ਤਾਂ ਕਹਿੰਦੇ ਬਿਜਲੀ ਸਾਡੇ ਕੋਲੇ ਸਰਪਲੱਸ ਆ।
ਸਰਪਲਸ ਆ, ਦਿਸੀ ਜਾਂਦਾ, ਤੁਸੀਂ ਦੇਖ ਲਿਆ ਆ ਕੇ ਹਾਲ। ਜੇ ਸਰਪਲਸ ਹੋਵੇ ਤੇ ਸਾਨੂੰ ਸੜਕਾਂ 'ਚ ਬਹਿਣ ਦੀ ਕੀ ਜ਼ਰੂਰਤ ਹੈ? ਅਸੀਂ ਤਾਂ ਤੜਕੇ ਤੋਂ ਲੈ ਕੇ ਇੱਥੇ ਬੈਠੇ ਆ, ਕੋਈ ਅਧਿਕਾਰੀ ਨਹੀਂ ਆ ਰਿਹਾਗਾ। ਇਹਨਾਂ ਕੋਲੇ ਕੋਈ ਸਿਸਟਮ ਹੀ ਹੈ ਨਹੀਂਗਾ।
ਸਰਕਾਰ ਕਹਿੰਦੀ ਐਤਕੀ ਮੀਂਹ ਨਹੀਂ ਪਿਆਗਾ, ਇਹਨਾਂ ਦਿਨਾਂ 'ਚ ਮੀਂਹ ਬਹੁਤ ਹੁੰਦਾ, ਕੁਦਰਤ ਨੇ ਸਾਡਾ ਸਾਥ ਨਹੀਂ ਦਿੱਤਾ, ਬਿਜਲੀ ਦੀ ਮੰਗ ਵੱਧ ਗਈ।
ਵੀ ਕੁਦਰਤ ਫਿਰ ਇਹ ਸੀਐਮ ਸਾਹਿਬ ਤਾਂ ਜਿਹੜੀਆਂ ਪਿੱਛੇ ਬੜਕਾਂ ਮਾਰਦੇ ਸੀ ਵੀ ਮੈਂ ਮੋਟਰਾਂ ਬੰਦ ਕਰਕੇ ਝੋਨੇ ਲਵਾਉਣਾ, ਮੈਂ ਲਾਈਟ ਹੀ ਇੰਨੀ ਦਿੰਨਾ, ਉਹ ਲਾਈਟ ਕਿੱਧਰ ਗਈ? ਉਹ ਲਾਈਟ ਵੀ ਦੱਸੇ ਸਾਨੂੰ ਕਿੱਥੇ ਆ। ਘੱਟੋ ਘੱਟ ਉਹਨੂੰ ਇਹ ਸੋਚਣਾ ਚਾਹੀਦਾ ਕਿ ਜਿਹੜੀ ਲਾਈਟ ਆ ਉਹਨੂੰ ਪੂਰੀ ਕਰੇ। ਸਰਕਾਰ ਦਾ ਤਾਂ ਧਿਆਨ ਹੀ ਹੈ ਨਹੀਂ ਇਸ ਪਾਸੇ। ਸਰਕਾਰ ਦਾ ਤਾਂ ਧਿਆਨ ਆ ਜਾਂ ਤਾਂ ਹਰਿਆਣੇ ਨੂੰ ਤੁਰੇ ਫਿਰਨਾ, ਜਾਂ ਗੁਜਰਾਤ ਨੂੰ ਤੁਰੇ ਫਿਰਨਾ, ਜਾਂ ਹਿਮਾਚਲ ਨੂੰ ਤੁਰੇ ਫਿਰਨਾ। ਪੰਜਾਬ ਦੇ ਕਿਸਾਨਾਂ ਦੀ ਤਾਂ ਇੱਕ ਦਿਨ ਵੀ ਬਾਂਹ ਨਹੀਂ ਫੜੀ ਸਰਕਾਰ ਨੇ। ਇੱਕ ਮਹੀਨਾ ਹੋ ਗਿਆ ਲਗਾਤਾਰ, ਤਾਂ ਪੰਜਾਬ ਦੇ ਵਿੱਚ ਉਹ ਦੇਖ ਹੀ ਨਹੀਂ ਰਹੇਗੇ, ਬੈਠੇ ਤਾਂ ਹਰਿਆਣੇ 'ਚ ਜਾ ਕੇ ਆ।
ਕਿਸਾਨ ਕੀ ਕਰੂਗਾ ਜੇ ਆਹੀ ਹਾਲਤ ਰਹੇਗੀ?
ਕਿਸਾਨ ਤਾਂ ਤੁਸੀਂ ਦੇਖੋ ਜੀ, ਕਿਸਾਨ ਤਾਂ ਪਹਿਲਾਂ ਹੀ ਫਾਹੇ ਲੈ ਰਿਹਾ, ਕਿਸਾਨ ਤਾਂ ਪਹਿਲਾਂ ਹੀ ਫਾਹੇ ਲਈ ਜਾਂਦਾ ਹੈ, ਹੋਰ ਕੀ ਕਰੇ ਕਿਸਾਨ? ਹਰ ਇੱਕ ਚੀਜ਼ ਜਿਹੜੀ ਵੀ ਹੈ, ਤੁਸੀਂ ਵੇਖੋ ਪਾਣੀ ਡੂੰਘਾ ਹੋ ਰਿਹਾ ਤਾਂ ਕਹਿੰਦੇ ਕਿਸਾਨ ਕਰ ਰਿਹਾ, ਫੈਕਟਰੀਆਂ ਨਹੀਂ ਦਿਸਦੀਆਂ। 1 ਕਿਲੋ ਕਾਗਜ਼ ਤਿਆਰ ਕਰਨ ਲਈ 2 ਕੁਆਂਟਲ ਪਾਣੀ ਲੱਗਦਾ, 1 ਕੁਆਂਟਲ ਸਰੀਆ ਤਿਆਰ ਕਰਨ ਵਾਸਤੇ 2000 ਦੂਜਾ ਕਿਲੋ ਪਾਣੀ ਲੱਗਦਾ। ਇਹਨਾਂ ਨੂੰ ਤਾਂ ਹੈ ਹੀ ਨਹੀਂ। ਗੰਦੇ ਨਾਲੇ, ਜਿਹੜੇ ਗੰਦਾ ਪਾਣੀ ਹੈ ਫੈਕਟਰੀਆਂ ਦਾ, ਉਹ ਸਾਡੇ ਨਾਲਿਆਂ 'ਚ ਦਰਿਆਵਾਂ 'ਚ ਪਾਇਆ ਜਾ ਰਿਹਾ। ਕਿਹੜੇ ਪਾਸੇ ਉਹ ਸਰਕਾਰ ਕਰ ਰਹੀ ਆ? ਕਿਸੇ ਪਾਸੇ ਵੀ ਨਹੀਂ ਪੂਰੀ। ਅਸੀਂ ਤਾਂ ਕਹਿੰਦੇ ਸਾਨੂੰ ਜਿਹੜੀ 8 ਘੰਟੇ ਲਾਈਟ ਬਣਦੀ ਆ ਸਾਡੀ, ਉਹੀ ਦੇ ਦਿਓ।
ਨਹਿਰੀ ਪਾਣੀ ਦਾ ਕੀ ਹਾਲ ਹੈ? ਨਹਿਰੀ ਪਾਣੀ ਵੀ ਨਹੀਂ ਮਿਲਦਾ।
ਨਹਿਰੀ ਆ ਹੀ ਨਹੀਂ ਰਿਹਾ ਬਾਈ ਜੀ। ਜੇ ਨਹਿਰੀ ਪਾਣੀ ਆਉਂਦਾ ਹੋਵੇ ਬਾਈ ਜੀ, ਕਿਤੇ ਵੀ ਹੈ ਨਹੀਂ।
ਉਹ ਤਾਂ ਕਹਿੰਦੇ ਟੇਲਾਂ ਤੱਕ ਪਹੁੰਚਾਤਾ ਪਾਣੀ।
ਬਾਈ ਜੀ, ਉਹ ਤਾਂ ਜਈ ਨੂੰ ਫੋਨ ਲਾਈ ਨਾ ਨਹਿਰੀ ਨੂੰ।
ਸਾਡੇ ਜਾ ਕੇ ਖੇਤ 'ਚ ਵੇਖ ਲਓ, ਜੇ ਖਾਲਾ ਵੀ ਆਉਂਦਾ ਹੋਵੇ, Bhagwant mann ਨੂੰ ਕਹਿ ਤੂੰ ਦੱਸ ਦੀ ਆ ਕੇ, ਟੇਲਾਂ ਤੱਕ ਪਾਣੀ ਪਹੁੰਚਾਉਣ ਵਾਲਿਆ, ਸਾਨੂੰ ਆ ਕੇ ਖਾਲਾ ਦਿਖਾ ਦੇ ਵੀ ਆ ਤੁਹਾਡੇ ਵਾਹਣ ਵਿੱਚ ਦੀ ਖਾਲਾ ਆ ਰਿਹਾ ਪੱਕਾ। ਖਾਲਾ ਹੀ ਹੈ ਨਹੀਂ
ਉਹ ਤਾਂ ਕਹਿੰਦਾ 70 75 ਸਾਲ 'ਚ ਉਹ ਕੰਮ ਕੀਤੇ ਜਿਹੜੇ ਪਹਿਲਾਂ ਨਹੀਂ ਹੋਏ ਕਿ ਅਸੀਂ ਕਰਤੇ।
ਬਾਈ ਜੀ। 70 75 ਸਾਲ 'ਚ ਬਾਈ ਆ ਕੁਛ ਹੋਇਆ ਹੀ ਨਹੀਂ, ਧਰਨੇ ਲੱਗੇ ਹੀ ਨਹੀਂ। ਬਾਹਰਲੀਆਂ ਸਟੇਟਾਂ ਨੂੰ ਲਾਈਟ ਵੇਚ ਕੇ ਪੰਜਾਬ ਦੇ ਕਿਸਾਨਾਂ ਨੂੰ ਸੜਕਾਂ ਤੇ ਬਿਠਾਇਆ ਹੀ ਨਹੀਂ ਕਿਸੇ ਨੇ 70 ਸਾਲਾਂ 'ਚ। ਇਹ ਪਹਿਲੀ ਵਾਰੀ ਹੋ ਰਿਹਾ, ਇਹ ਤਾਂ ਸਪਸ਼ਟ ਆ, ਉਹਨਾਂ ਦਾ ਸਾਫ਼ ਆ ਉਹ ਵੀ ਅਸੀਂ ਜਿਹੜਾ 70 ਸਾਲਾਂ ਦੇ ਵਿੱਚ ਲੋਕਾਂ ਨੂੰ ਸੜਕਾਂ ਤੇ ਬੈਠਣ ਲਈ ਮਜਬੂਰ ਕੀਤਾ ਹੈ, ਇਹ ਪਹਿਲੀ ਵਾਰੀ ਹੋ ਰਿਹਾ। ਉਹਨਾਂ ਦੀ ਸੱਚਾਈ ਹੈ ਇਹ ਵੀ ਇਹ 70 ਸਾਲਾਂ 'ਚ ਨਹੀਂ ਇਸ ਤਰ੍ਹਾਂ ਹੋਇਆਗਾ। ਆਹ ਪਹਿਲੀ ਵਾਰ ਮੇਰੀ ਸੁਰਤ ਦੇ ਵਿੱਚ ਲਾਈਟ ਦੇ ਪ੍ਰਤੀ ਪਹਿਲੀ ਵਾਰ ਧਰਨਾ ਲੱਗਾ।
ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਕਿਸਾਨ ਹੀ ਕਰਤਾ ਧਰਤਾ, ਇਹਦੇ ਨਾਲ ਜੁੜੇ ਹੋਏ ਜਿਹੜੇ ਮਜ਼ਦੂਰ ਆ, ਹੋਰ ਵਰਗ ਆ, ਉਹ ਵੀ ਔਖੇ ਆ।
ਬਾਈ ਜੀ, ਹਰ ਮਜ਼ਦੂਰ ਔਖਾ ਹੈ।
ਮਤਲਬ ਸਾਰਾ ਮੁਲਕ ਹੀ ਸੜਕਾਂ ਤੇ ਆ।
ਅੱਜ ਕੱਦੂ ਕਰਨਾ ਹੈ, ਝੋਨਾ ਲਾਉਣਾ ਹੈ। ਸੀਐਮ ਸਾਹਿਬ ਦੇ ਆਰਡਰ ਆ ਵੀ ਤੁਸੀਂ 26 ਝੋਨਾ ਲਾਓ, ਅੱਜ 26 ਦਾ ਟਾਈਮ ਹੈ, ਲਾਈਟ ਆ ਨਹੀਂ ਰਹੀ। ਮਜ਼ਦੂਰ ਵਿਚਾਰਾ ਕਿੱਥੋਂ ਉਹ ਜਾ ਕੇ ਲਾਊਗਾ ਝੋਨਾ ਜੋ ਕੱਦੂ ਨਾ ਹੋਇਆ।
ਨਾਲੇ ਸੀਐਮ ਕਹਿੰਦਾ ਵੀ 26 ਆ ਜਿਹੜਾ ਝੋਨਾ ਘੱਟ, ਪਾਣੀ ਘੱਟ ਖਾਂਦਾ।
ਅਸੀਂ ਤਾਂ ਲਾਉਣ ਨੂੰ ਤਿਆਰ ਹਾਂ ਜੀ, ਮੇਰਾ ਜਾ ਕੇ ਖੇਤ ਵੇਖੋ, ਅਸੀਂ 26 ਲਾ ਰਹੇ ਹਾਂ, ਪਰ ਉਹ ਚ ਲਾਈਟ ਹੀ ਨਹੀਂ ਦੇ ਰਹੇ। ਹੁਣ ਲਾਈਏ ਕਿੱਥੋਂ? ਮਜ਼ਦੂਰ ਵੀ ਵਿਚਾਰੇ ਵੱਟਾਂ ਤੇ ਬਹਿ ਕੇ ਮੁੜੇ ਆਉਂਦੇ, ਉਹਨਾਂ ਦੀ ਦਿਹਾੜੀ ਨਹੀਂ ਪੈਂਦੀ।
ਇੱਕ ਉਹ ਕਹਿੰਦੇ ਝੋਨਾ ਨਾ ਲਾਓ, 17,500 ਮੁਆਵਜ਼ਾ ਦੇਵਾਂਗੇ।
ਪਿਛਲਾ ਤਾਂ ਦੇ ਦਿਓ ਜੀ ਜਿਹੜਾ ਬਿਜਾਈ ਵਾਲਾ ਸੀ, ਜਾਂ ਜਿਹੜਾ ਪਾਣੀ ਆਇਆ ਸੀ, ਸਾਡੇ ਪਿੰਡ ਦੀਆਂ ਕਣਕਾਂ ਮਰੀਆਂ ਸੀ, ਆ ਕੇ ਸਰਵੇ ਕਰਕੇ ਲਗਾਏ ਸੀਗੇ, ਜਿਨ੍ਹਾਂ ਦਾ ਕਿੱਲਾ ਕਿੱਲਾ ਡੇਢ ਡੇਢ ਕਿੱਲਾ ਕਣਕ ਕਾਲੀ ਹੋ ਗਈ ਸੀ, ਉਹ ਨਿਕਲੀ ਨਹੀਂ ਵਿੱਚੋਂ। ਠੀਕ ਹੈ ਜੀ, ਉਹ ਤਾਂ ਦੇ ਦਿਓ ਮੁਆਵਜ਼ੇ। 17,500 ਵਾਲਾ ਖੁੜੀਏ ਨੂੰ ਕਹਿ ਕਿਹੜੀਆਂ ਗੱਲਾਂ ਕਰਦਾ ਫਿਰਦਾ ਤੂੰ? ਡੀਏਪੀ ਤਾਂ ਨਕਲੀ ਲੈ ਆਏ ਆ ਪੰਜਾਬ ਦੇ ਵਿੱਚ। 17,500 ਕਿੱਥੋਂ ਦੇ ਦੋਗੇ? ਜਿਹੜੇ ਡੁੱਬੇ ਸੀ ਪਾਣੀ ਨਾਲ ਉਹਨਾਂ ਨੂੰ 6,500 ਮੁਆਵਜ਼ਾ ਦਿੱਤਾ ਤੁਸੀਂ, ਜਿਨ੍ਹਾਂ ਦੇ ਘੱਟ ਹੈਗੇ। 17,500 ਵਾਲੇ ਤਾਂ ਸ਼ੋਸ਼ੇ ਆ ਇਹਨਾਂ ਦੇ। ਇਹ ਜਿਵੇਂ ਅਮਿਤ ਸ਼ਾਹ ਨੇ ਤੇ ਮੋਦੀ ਨੇ ਸ਼ੋਸ਼ਾ ਛੱਡਿਆ ਸੀ ਨਾ ਵੀ 15 ਲੱਖ ਹਰ ਆਦਮੀ ਦੇ ਖਾਤੇ ਚ ਆਊਗਾ, ਇਹ ਉਹ ਸ਼ੋਸ਼ੇ ਆ ਇਹਨਾਂ ਕੋਲੇ ਵੀ।
ਅਧਿਕਾਰੀ ਤਾਂ ਇਹੀ ਗੱਲ ਕਹਿ ਕੇ ਗਏ ਵੀ ਭਰੋਸਾ ਦਵਾ ਕੇ ਗਏ ਅੱਗੇ ਵਾਂਗੂ। ਅੱਗੇ ਅਸੀਂ ਗ੍ਰਿਡ ਦੇ ਵਿੱਚ ਜਾਂਦੇ ਹਾਂ, ਅੱਜ ਅਸੀਂ ਇੱਥੇ ਧਰਨਾ ਲਾ ਲਿਆ। ਉਹ ਅੱਗੇ ਵਾਂਗ ਹੀ ਕਹਿੰਦੇ ਵੀ ਭਰੋਸਾ ਦਿਵਾਉਣੇ, ਅਸੀਂ 8 ਘੰਟੇ ਲਾਈਟ ਦੇਵਾਂਗੇ।
ਭਰੋਸਾ ਪੱਕਾ ਠੱਕਾ ਦਿੱਤਾ ਕਿ ਕੋਈ ਘੰਟਿਆਂ ਦਾ ਦਿਨਾਂ ਦਿੱਤਾ?
ਨਹੀਂ, ਕਹਿ ਤਾਂ ਉਹ ਰਹੇ ਆ ਵੀ ਅਸੀਂ ਹੁਣ ਦੇਵਾਂਗੇ ਹੀ, ਪਰ ਅਸੀਂ ਅੱਜ ਹੁਣ ਤੋਂ 6-7 ਵਾਰੀ ਪਹਿਲਾਂ ਗ੍ਰਿਡ ਦੇ ਵਿੱਚ 10-10 ਬੰਦੇ, 20-20 ਬੰਦੇ ਜਾ ਕੇ ਆਏ ਆ ਜੀ।
ਕੀ ਕਹਿੰਦੇ ਰਹੇ?
ਭਰੋਸਾ ਤਾਂ ਸਾਨੂੰ ਉਦੋਂ ਵੀ ਦੇ ਰਹੇ ਸੀ।
ਕੀ ਕਹਿੰਦੇ ਸੀ?
8 ਘੰਟੇ ਦੇਵਾਂਗੇ। 8 ਘੰਟੇ ਆਉਂਦੀ, 4 ਘੰਟੇ, 4 ਘੰਟੇ ਵੀ ਨਹੀਂ ਪੂਰੀ ਆਉਂਦੀ ਜੀ।
8 ਘੰਟੇ,
4 ਘੰਟਿਆਂ ਦੇ ਵਿੱਚੋਂ 20 ਮਿੰਟ ਲਾਈਟ ਆ ਕੇ 10 ਮਿੰਟ ਕੱਟ ਹੈ, 20 ਮਿੰਟ ਲਾਈਟ ਆ ਕੇ 10 ਮਿੰਟ ਕੱਟ ਹੈ।
4 ਘੰਟੇ ਵੀ ਨਹੀਂ ਪੂਰੀ।
ਖਾਲਿਆਂ ਦੇ ਵਿੱਚ ਹੀ ਪਾਣੀ ਖੜਾ, ਵਣ ਤੇ ਜਾਂਦਾ ਹੀ ਨਹੀਂ।
ਕੀ ਹਾਲ ਆ ਝੋਨੇ ਦਾ?
ਝੋਨੇ ਦਾ ਬੁਰਾ ਹਾਲ ਹੈ ਜੀ, ਫੁੱਟਬਾਲ ਖੇਡ ਲੋ ਭਲਾ ਜੀ, ਝੋਨੇ ਦਾ ਤਾਂ ਇਹ ਹਾਲ ਹੋਇਆ ਪਿਆ, ਬੁਰਾ ਹਾਲ ਹੈ।
ਕੀ ਨਿਕਲ ਜੂ ਝਾੜ ਵਧੀਆ?
ਝਾੜ ਤੁਰੂਗਾ ਤਾਂ ਬਣੂਗਾ ਹੀ ਝੋਨਾ, ਜੇ ਤੁਰੂਗਾ ਝੋਨਾ ਤਾਂ ਗਾਂਹ ਝਾੜ ਬਣੂਗਾ ਜੀ। ਝਾੜ ਤਾਂ ਬਾਅਦ ਦੀ ਗੱਲ ਆ, ਹਜੇ ਲਾ ਤਾਂ ਲੱਗੇ ਜੀ, ਲਾਉਣ ਵਾਲੇ ਝੋਨੇ ਪਏ ਹਜੇ। ਹੁਣ ਇਹ ਜ਼ਿਮੀਂਦਾਰਾਂ ਨੇ ਤਾਂ ਮੰਨਿਆ ਸੀਗਾ ਵੀ ਚਲੋ 26 ਲਾ ਦਿੰਨੇ ਆ, ਹੁਣ 26 ਨੂੰ ਲਾਈਟ ਦੇਣਗੇ ਤਾਂ 26 ਲੱਗੂਗਾ, 26 ਕਿਹੜਾ ਊਂ ਲੱਗ ਜੂਗਾ। ਬਹੁਤ ਔਖਾ ਜੀ।